ਉਹ ਤਾਂ ਨਹੀਂ ਸ਼ਾ ਕਰਦਾ ਵਾ ਤੁਸੀਂ ਇਹ ਸੋਚੋ ਕਿ ਅੱਜ ਵੰਦੀਆਂ ਦਾ ਮੁੰਡਾ ਨਹੀਂ ਸ਼ਾ ਕਰਦਾ ਤੇ ਵਾ ਕੱਲ ਕਿਹੜੀ ਉਹ ਆਕਾ ਨਸ਼ੇ ਤੋਂ ਤੁਹਾਡੇ ਘਰ ਵੀ ਵੰਸ ਸਕਦੀ ਹੈ ਤੁਹਾਡੀ ਗਵਾਂਡ ਵਿੱਚ ਤੁਸੀਂ ਵੀ ਰਹਿੰਦੇ ਜੇ ਅਜ ਨੂੰ ਆਪਾਂ ਬੱਚੇ ਨੂੰ ਸਮਝਾਈਏ ਉਹ ਨੂੰ ਸਹੀ ਰਾਹ ਤੇ ਪਾਈਏ ਉਹਦਾ ਇਲਾਜ ਕਰਾਈਏ ਉਹਦੇ ਜੇ ਸਰਕਾਰ ਵੀ ਤੁਹਾਡਾ ਯੋਗਦਾਨ ਦੇਉਗੀ ਉਹਦੇ ਕੋਈ ਖਰਚਾ ਨਹੀਂ ਆਊਗਾ ਮੈਂ ਹੁਣੇ ਇੱਥੇ ਪੁੱਛ ਲਵਾਂ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਕਰਦਾ ਤਾਂ ਸਾਰਿਆਂ ਨੇ ਹਾਂ ਤੇ ਉੱਪਰ ਕਰਕੇ ਕਹਿੰਦੇ ਨੇ ਕੋਈ ਨਹੀਂ ਕਰਦਾ ਹੈਗਾ ਤੇ ਜਦੋਂ ਪਿੰਡ ਹੰਦੀਆ ਨੌਜਵਾਨ ਬਿਆਨ ਕੇ ਹੋਲੀ ਜੀ ਕੰਨ ਦੇ ਵਿੱਚ ਪਿੰਡ ਵਾਲੇ ਕਹਿ ਦਿੰਦੇ ਆ ਇਹਨੇ ਟੀਕਾ ਲਾਇਆ ਸੀ ਜਾਂ ਇਹ ওভারਡੋਜ਼ ਨਾਲ ਮਰ ਗਿਆ ਤੇ ਅੱਜ ਪੁੱਛਾਂਗੇ ਅੱਜ ਕਹਿਣ ਨਹੀਂ ਹਾਂ ਵੀ ਪਰ ਨਹੀਂ ਤੁਹਾਨੂੰ ਇਹ ਵੀ ਬੇਨਤੀ ਕਰਨ ਆਏ ਆ ਕਿ ਜਿਹੜਾ ਬੱਚਾ ਪੀਂਦਾ ਵਾ ਜਿਹੜਾ ਬੱਚਾ ਇਸ ਰਾਹ ਤੇ ਤੁਰ ਗਿਆ ਵਾ ਉਹਨੂੰ ਸਮਝਾਈਏ ਅੱਜ ਨਾ ਸਾਹਮਣੇ ਕਰੋ ਅੱਜ ਤੋਂ ਨਹੀਂ ਸਾਨੂੰ ਦੱਸੋ ਅਸੀਂ ਤੁਹਾਡੇ ਨਾਲ ਖੜੇ ਆ ਕਿਤੇ ਐਵੇਂ ਦਾ ਸਮਾਂ ਨਾ ਆਜੇ ਕਿ ਸਿਰਫ ਮਾਪੇ ਦੇ ਵਿੱਚ ਛੇ ਰਹਿ ਜੇ ਜੇ ਅਸੀਂ ਜੇ ਅਸੀਂ ਦੱਸ ਦਿੰਦੇ ਅੱਜ ਸਾਡਾ ਬੱਚਾ ਜਿੰਦਾ ਹੁੰਦਾ ਜੇ ਅਸੀਂ ਦੱਸ ਦਿੰਦੇ ਅੱਜ ਸਾਡਾ ਡੈਡੀ ਜਿੰਦਾ ਹੁੰਦਾ ਜੇ ਅਸੀਂ ਦੱਸ ਦਿੰਦੇ ਸਾਡਾ ਭਰਾ ਜਿੰਦਾ ਹੁੰਦਾ ਕੱਲੀ ਫਿਰ ਬਾਹਰ 6 ਹੱਥ ਚ ਰਹਿ ਜਾਂਦੀ ਐ ਹੁਣ ਤੁਹਾਡਾ ਯੋਗਦਾਨ ਕੀ ਸਾਨੂੰ ਚਾਹੀਦਾ ਵਾ ਰੋਜ਼ ਪ੍ਰਸ਼ਾਸਨ ਦਾ ਕੰਮ ਕਰਦੀ ਪਈ ਐ ਜਿਹੜੇ ਨਸ਼ਾ ਤਸਕਰ ਉਹਨੂੰ ਫੜ ਕੇ ਜੇਲ੍ਹ ਦੇ ਪਿੱਛੇ ਕੈਦੀ ਪਈ ਐ ਕਿਹੜਾ ਸੀਰੋ ਪ੍ਰਸ਼ਾਸਨ ਹੈ ਜਿਨ੍ਹਾਂ ਨੇ ਨਸ਼ਾ ਵੇਚ ਵੇਚ ਕੇ ਆਪਣੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਦਿੱਤਾ ਉਹਨਾਂ ਦੇ ਜਿਹੜੇ ਜ਼ਰਦਾਦਾ ਬਣੀਆਂ ਸੀ ਉਹਨੂੰ ਆਦੇ ਕਬਜ਼ੇ ਚ ਕਰਤੀ ਪਈ ਐ ਜਿਹੜੇ ਮਕਾਨ ਬਣਾਏ ਸੀ ਐਡੇ ਐਡੇ ਮੱਟੇ ਉਹਨਾਂ ਨੂੰ ਨਸ਼ਟ ਕਰਦੀ ਪਈ ਐ ਮੈਂ ਸੋਚਦਾ ਨਹੀਂ ਇਹ ਗੱਲ ਹੈ ਕਿ ਜਦੋਂ ਕੋਈ ਵੀ ਇਹਨੂੰ ਪਰਚਾ ਦੇ ਕੇ ਅੰਦਰ ਭੇਜ ਦਿੰਦੀ ਐ ਉਪਰ ਮਹੀਨੇ ਡੇਢ ਮਹੀਨੇ ਬਾਅਦ 2 ਮਹੀਨਿਆਂ ਬਾਅਦ ਫੇਰ ਵਾਪਸ ਪਿੰਡ 'ਚ ਆ ਜਾਂਦਾ ਤੇ ਫੇਰ ਨਸ਼ਾ ਕਿੱਚਣ ਲੱਗ ਪੈਂਦਾ ਐਵੇਂ ਅੰਦਰੋਂ ਅੰਦਰ ਕਰ ਇਹ ਤੁਹਾਡੇ ਕੋਲ ਜਬਾਣ ਲੈਣ ਆਏ ਆ ਕਿ ਤੁਸੀਂ ਪਿੰਡੋਂ ਇੱਕ ਛੁੱਟ ਹੋ ਜੋ ਕਿ ਜਿਹੜਾ ਬੰਦਾ ਨਸ਼ੇ ਦੇ ਵਿੱਚ ਫੜੀਦਾ ਵਾ ਅਸੀਂ ਪਿੰਡ ਵਾਲਿਆਂ ਦੀ ਕੋਈ ਜ਼ਮਾਨਤ ਨਹੀਂ ਭਰਾਂਗੇ ਉਹਨੂੰ ਆਪਣਾ ਅਦਾਰੇ ਹੋਗਾ ਕਿ ਜੇ ਮੇਰੀ ਜ਼ਮਾਨਤ ਨਾ ਆਊਗੀ ਤਾਂ ਮੈਂ ਬਾਹਰ ਕਿਵੇਂ ਆਊਂਗਾ ਉਹਦੇ ਕੋਲ ਸਿਰਫ ਇਹ ਦੋ ਰਸਤੇ ਹੋਣੇ ਆ ਜਾਂ ਤਾਂ ਇਸ ਕੰਮ ਨੂੰ ਅਲਵਿਦਾ ਕਰੂਗਾ ਜਾਂ ਪਿੰਡ ਨੂੰ ਛੱਡ ਕੇ ਜਾਊਗਾ ਉਹਦੇ ਕੋਲ ਤੀਜਾ ਰਸਤਾ ਨਹੀਂ ਹੋਣਾ ਹੈਗਾ ਤੇ ਤੈ ਜਵਾਂਗੇ ਤੇ ਫਿਰ ਤੁਹਾਨੂੰ ਸ਼ਹਿਰ ਮਿਲ ਜਾਨੀ ਹੈ ਇਸ ਕਰਕੇ ਇਹਨੇ ਵਾਦਾ ਕਰਨਾ ਆਇਆ ਕਿ ਤੁਸੀਂ ਸਾਨੂੰ ਸਾਰੇ ਜਣੇ ਵਿਸ਼ਵਾਸ ਦਿਵਾਓ ਕਿ ਅਸੀਂ ਸਾਰੇ ਪਿੰਡ ਵਾਲੇ ਕੋਈ ਬੰਦਾ ਇਸ ਚੀਜ਼ ਦੇ ਵਿੱਚ ਤਸਕਰ ਉਫੜੀਦਾ ਅਸੀਂ ਸਾਰੇ ਪਿੰਡ ਵਾਲੇ ਵੀ ਜ਼ਮਾਨਤ ਨਹੀਂ ਦੇਵਾਂਗੇ ਤੇ ਜੇ ਕੋਈ ਬੰਦਾ ਉਹਦੀ ਜ਼ਮਾਨਤ ਤੋੜੂਗਾ ਤੇ ਸਾਰੇ ਪਿੰਡ ਵਾਲਿਆਂ ਦੇ ਨਾਲ ਬਾਈਕਟ ਕਰ ਦਾਂਗੇ ਤੇ ਕੋਈ ਖੁਸ਼ੀ ਗਮੀ ਦੇ ਵਿੱਚ ਸਾਂਝਾ ਨਹੀਂ ਹੋਊਗਾ ਉਹਦੇ ਵਿੱਚ ਸ਼ਾਮਿਲ ਨਹੀਂ ਹੋਊਗਾ சோ பிண்டன